Chardikla Time TV ਦੇਖ ਰਹੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਅਮਰਜੀਤ ਸਿੰਘ। ਹਿੰਦ ਦੀ ਚਾਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ, ਯਾਨੀ ਕਿ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਸਮਾਗਮ ਬੜੇ ਵੱਡੇ ਪੱਧਰ ਤੇ ਵੱਖ-ਵੱਖ ਸਟੇਟਾਂ ਦੀਆਂ ਸਰਕਾਰਾਂ ਵੱਲੋਂ, ਸੰਸਥਾਵਾਂ ਵੱਲੋਂ, ਪੰਜਾਬ ਸਰਕਾਰ ਵੱਲੋਂ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੜੇ ਵੱਡੇ ਪੱਧਰ ਤੇ ਜਿਹੜਾ ਉਹ ਮਨਾਇਆ ਜਾ ਰਿਹਾ। ਤਾਂ ਇਸ ਵਾਰ ਪੰਜਾਬ ਸਰਕਾਰ ਵੀ ਜਿਹੜਾ ਉਹ ਬੜੇ ਵੱਡੇ ਪੱਧਰ ਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਹੀ ਹੈ, ਜਿਹਦੀ ਸ਼ੁਰੂਆਤ ਜਿਹੜੀ ਆ ਉਹ ਬੀਤੇ ਦਿਨ ਤੋਂ ਹੋ ਚੁੱਕੀ ਹੈ। ਸ਼੍ਰੀਨਗਰ ਦੀ ਧਰਤੀ ਪਾਤਸ਼ਾਹੀ ਛੇਵੀਂ, ਉਸ ਸਥਾਨ ਤੋਂ ਮਹਾਨ ਨਗਰ ਕੀਰਤਨ ਤੇ ਗੁਰਮਤਿ ਸਮਾਗਮ ਜਿਹੜੇ ਨੇ ਉਹ ਕਰਵਾਏ ਗਏ ਨੇ। ਤਾਂ ਉਸ ਗੁਰਮਤਿ ਸਮਾਗਮ ਦੇ ਵਿੱਚ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਅਤੇ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਤੋਂ ਇਲਾਵਾ ਪੰਜਾਬ ਦੀ ਸਮੁੱਚੀ ਜਿਹੜੀ ਕੈਬਨਿਟ ਹੈ ਉਹ ਉੱਥੇ ਮੌਜੂਦ ਰਹੀ, ਨਤਮਸਤਕ ਹੋਈ, ਗੁਰੂ ਸਾਹਿਬ ਦਾ ਜਿਹੜਾ ਆਸ਼ੀਰਵਾਦ ਲਿੱਤਾ ਤੇ ਨਾਲ ਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਦੇ ਆਧਾਰ ਤੇ ਉਹਨਾਂ ਦੀਆਂ ਜਿਹੜੀਆਂ ਸਿੱਖਿਆਵਾਂ ਨੇ ਉਸ ਤੇ ਵਿਚਾਰ ਜਿਹੜਾ ਵਟਾਂਦਰਾ ਉਹ ਦਿੱਤਾ ਗਿਆ। ਤਾਂ ਪੰਜਾਬ ਸਰਕਾਰ ਵੱਲੋਂ ਜੋ ਸਮਾਗਮ ਲਿਖੇ ਗਏ ਨੇ, ਤਾਂ ਪਹਿਲੀ ਵਾਰ ਹੋ ਰਿਹਾ ਕਿ ਪੰਜਾਬ ਸਰਕਾਰ ਬੜੇ ਵੱਡੇ ਪੱਧਰ ਤੇ, ਕਿਉਂਕਿ ਹਮੇਸ਼ਾ ਹੀ ਜਿਹੜਾ ਇਹ ਸਮਾਗਮ ਹੈ, ਜਿਸ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਆਪਣੇ ਪ- ਪੱਧਰ ਤੇ ਮਨਾਉਂਦੀ ਹੈ, ਕਿਉਂਕਿ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਵੱਖਰੀ ਸੰਸਥਾ ਹੈ, ਉਹ ਧਾਰਮਿਕ ਸੰਸਥਾ ਹੈ, ਪਰ ਸਰਕਾਰਾਂ ਵੀ ਆਪਣੇ ਪੱਧਰ ਤੇ ਬੜੇ ਸੁਚੱਜੇ ਢੰਗ ਨਾਲ ਮਨਾ ਰਹੀਆਂ ਨੇ। ਪੰਜਾਬ ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਗਿਆ, ਜਿਹਦੇ ਵਿੱਚ ਇਹ ਪੰਜਾਬ ਸਰਕਾਰ ਨੇ ਜਿਹੜਾ ਕਿਹਾ ਕਿ ਇਸ ਵਾਰ ਜਿਹੜਾ ਸੈਸ਼ਨ ਆ ਉਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਆਧਾਰਿਤ ਜਿਹੜਾ ਹੋਵੇਗਾ, ਜੋ ਕਿ ਉਹ ਖਾਲਸੇ ਧਰਤੀ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵਿਸ਼ੇਸ਼ ਜਿਹੜਾ ਸੈਸ਼ਨ ਆ ਉਹ ਬੁਲਾਇਆ ਜਾਵੇਗਾ, ਕਿਉਂਕਿ ਹਮੇਸ਼ਾ ਹੀ ਰਾਜਧਾਨੀ ਚੰਡੀਗੜ੍ਹ ਵਿਖੇ ਜਿਹੜਾ ਸੈਸ਼ਨ ਆ ਹੁੰਦਾ, ਤਾਂ ਵਿਧਾਨ ਸਭਾ ਦਾ ਸੈਸ਼ਨ ਇਸ ਵਾਰ ਯਾਨੀ ਕਿ ਚੌਵੀ ਤਰੀਕ ਨੂੰ ਅਨੰਦਪੁਰ ਸਾਹਿਬ ਖਾਲਸੇ ਦੀ ਧਰਤੀ ਵਿਖੇ ਵਿਧਾਨ ਸਭਾ ਦਾ ਸਪੈਸ਼ਲ ਵੱਖਰਾ ਜਿਹੜਾ ਇਜਲਾਸ ਆ ਉਹ ਬੁਲਾਇਆ ਜਾਵੇਗਾ, ਜਿਹਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਦੇ ਆਧਾਰਿਤ, ਉਹਨਾਂ ਦੇ ਸਿੱਖਿਆਵਾਂ ਦੇ ਆਧਾਰਿਤ ਤੇ ਉਹਨਾਂ ਦੇ ਉੱਪਰ ਜਿਹੜਾ ਵਿਚਾਰ ਗੋਸ਼ਟੀ ਤੇ ਵਿਚਾਰ ਵਟਾਂਦਰਾ ਜਿਹੜਾ ਕੀਤਾ ਜਾਵੇਗਾ। ਉਹ ਇੱਕ ਵੱਖਰੀ ਜਿਹੜੀ ਆ ਆਪਾਂ ਕਹਿ ਸਕਦੇ ਹਾਂ ਦਿੱਖ ਜਿਹੜੀ ਆ ਹੋਵੇਗੀ, ਕਿਉਂਕਿ ਪਹਿਲੀ ਵਾਰ ਹੋਵੇਗਾ ਕਿ ਕਿਸੇ ਸਰਕਾਰ ਵੱਲੋਂ ਕਿ ਇੰਨੇ ਵੱਡੇ ਪੱਧਰ ਤੇ ਕਿ ਵੱਖਰਾ ਜਿਹੜਾ ਇੱਕ ਸੈਸ਼ਨ ਆ ਉਹ ਰਾਜਧਾਨੀ ਤੋਂ ਅਲੱਗ ਜਗ੍ਹਾ ਤੇ ਜਿਹੜਾ ਬੁਲਾਇਆ ਗਿਆ, ਉਹ ਵੀ ਖਾਲਸੇ ਦੀ ਧਰਤੀ ਦੇ ਉੱਪਰ, ਉਹ ਵੀ ਇੱਕ ਵੱਖਰਾ ਜਿਹੜਾ ਨਜ਼ਾਰਾ ਉਹ ਚੌਵੀ ਤਰੀਕ ਨੂੰ ਦੇਖਣ ਨੂੰ ਮਿਲੇਗਾ। ਸੋ ਜਿਹੜੀ ਸ਼ੁਰੂਆਤ ਆ ਉਹ ਜੰਮੂ ਕਸ਼ਮੀਰ ਤੋਂ ਬੀਤੇ ਦਿਨ ਤੋਂ ਹੋਈ ਹੈ, ਜਦ ਜਿਹਦੇ ਵਿੱਚ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਤੋਂ ਇਲਾਵਾ ਜਿਹੜੀ ਸਮੁੱਚੀ ਪੰਜਾਬ ਦੀ ਕੈਬਨਿਟ ਜਿਹੜੀ ਟੀਮ ਆ ਉੱਥੇ ਪਹੁੰਚੀ ਹੋਈ ਸੀ। ਕੀਰਤਨ ਸਮਾਗਮ ਕਰਵਾਇਆ ਗਿਆ। ਉਪਰੰਤ ਮਹਾਨ ਨਗਰ ਕੀਰਤਨ ਜਿਹੜਾ ਉਹ ਜੰਮੂ ਦੀ ਧਰਤੀ ਤੋਂ ਛੇਵੀਂ ਪਾਤਸ਼ਾਹੀ ਦੇ ਸਥਾਨ ਤੋਂ ਜਿਹੜਾ ਉਹ ਨਗਰ ਕੀਰਤਨ ਦੀ ਆਰੰਭਤਾ ਹੋਈ, ਜੋ ਕਿ ਪੜਾਅ ਦਰ ਅੱਗੇ ਵਧਦਾ ਹੋਇਆ ਚੌਵੀ ਤਰੀਕ ਨੂੰ ਅਨੰਦਪੁਰ ਸਾਹਿਬ ਖਾਲਸਾ ਦੀ ਧਰਤੀ ਵਿੱਚ ਆ ਕੇ ਜਿਹੜਾ ਉਹ ਨਗਰ ਕੀਰਤਨ ਉਹ ਸਮਾਪਤ ਹੋਵੇਗਾ। ਸੋ ਸਭ ਤੋਂ ਪਹਿਲਾਂ ਜਿਹੜੇ ਸਾਡੇ ਸਹਿਯੋਗੀ ਉੱਥੇ ਲਗਾਤਾਰ ਕਵਰੇਜ ਕਰਨ ਜੁਟੇ ਹੋਏ ਨੇ, ਗੁਰਮੁਖ ਸਿੰਘ ਰੁਪਾਣਾ ਜੀ, ਸੋ ਉਸ ਜੰਮੂ ਦੀ ਧਰਤੀ ਦੇ ਉੱਪਰ ਪਹੁੰਚੇ ਹੋਏ ਨੇ। ਉਹ ਪਾਵਨ ਪਵਿੱਤਰ ਸਥਾਨ ਹੈ, ਛੇਵੀਂ ਪਾਤਸ਼ਾਹੀ ਦਾ ਸਥਾਨ ਹੈ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਪੰਜਾਬ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਉਹਨਾਂ ਨਾਲ ਗੱਲਬਾਤ ਕੀਤੀ ਹੈ, ਰੂਟ ਪਲਾਨ ਬਾਰੇ ਵੀ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਹੈ, ਜਿਹੜਾ ਵੱਖਰਾ ਜਿਹੜਾ ਸੈਸ਼ਨ ਆ ਉਹ ਬੁਲਾਇਆ ਗਿਆ ਉਹਦੇ ਬਾਰੇ ਵੀ ਗੱਲਬਾਤ ਕੀਤੀ ਹੈ, ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਆ।
ਅੱਜ ਦਾ ਪ੍ਰੋਗਰਾਮ ਜਿਹੜੇ ਕਿਹੜੇ ਕਿਹੜੇ ਪ੍ਰੋਗਰਾਮ ਕਿੱਥੋਂ ਕਿੱਥੋਂ ਸਮਾਪਤੀ ਤੇ ਸ਼ੁਰੂਆਤ ਹੋਏ?
ਅੱਜ ਜਿਹੜੀ ਸ਼ੁਰੂਆਤ ਸ਼੍ਰੀਨਗਰ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਤੋਂ ਹੋ ਰਹੀ ਹੈ ਔਰ ਜਿਹੜੀ ਅਗਲਾ ਪੜਾਅ ਹੈ ਇਹ ਜੰਮੂ ਵਿਖੇ ਹੋਏਗਾ, ਉਸ ਤੋਂ ਬਾਅਦ ਰਾਮਪੁਰ ਖੇੜਾ ਜੀ ਵਿਖੇ ਹੋਏਗਾ, ਫਿਰ ਜਿਹੜਾ ਆਖਰੀ ਜਿਹੜਾ ਪੜਾਅ ਹੈ ਇਹ ਸ਼੍ਰੀ ਅਨੰਦਪੁਰ ਸਾਹਿਬ ਹੋਏਗਾ। ਔਰ ਇਹ ਮੈਸੇਜ ਹੈ ਸ਼ਾਂਤੀ ਦਾ, ਭਾਈਚਾਰੇ ਦਾ, ਸਾਰੇ ਧਰਮਾਂ ਦਾ ਸਤਿਕਾਰ ਕਰਨ ਦਾ। ਔਰ ਅੱਜ ਕਿੰਨੀ ਵੱਡੀ ਗੱਲ ਹੈ, ਇਥੋਂ ਕਸ਼ਮੀਰੀ ਜਿਹੜੀ ਆ ਆਵਾਮ ਉਹ ਵੀ ਇਹਦੇ ਵਿੱਚ ਮਦਦ ਕਰ ਰਹੇ, ਕਸ਼ਮੀਰੀ ਇੰਤਜ਼ਾਮੀਆ, ਕਸ਼ਮੀਰੀ ਪੰਡਿਤ ਵੀ ਨਾਲ ਜਾ ਰਹੇ ਆ। ਸੋ ਬਹੁਤ ਬਹੁਤ ਜਿਹੜਾ ਇਹ ਖੁਸ਼ੀ ਦੀ ਗੱਲ ਹੈ ਕਿ ਸਾਰੇ ਇੱਕ ਭਾਈਚਾਰੇ ਦਾ ਸੁਨੇਹਾ ਦੇ ਰਹੇ ਆ, ਬਹੁਤ ਵੱਡੀ ਗੱਲ।
ਇੱਥੋਂ ਦੀ ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ, ਖਾਸ ਕਰਕੇ ਜਦੋਂ ਜੰਮੂ ਕਸ਼ਮੀਰ ਦੀ ਸਿੱਖ ਸੰਗਤ ਦੀ ਗੱਲ ਹੁੰਦੀ ਹੈ, ਜੰਮੂ ਕਸ਼ਮੀਰ ਦੀ ਸ਼੍ਰੀਨਗਰ ਦੀ ਸਿੱਖ ਸੰਗਤ ਦੀ ਗੱਲ ਹੁੰਦੀ ਹੈ? ਜਦੋਂ
ਮੈਂ ਕਸ਼ਮੀਰੀਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸੁਨੇਹਾ ਹੈ ਨਾ, ਜਿਹੜਾ ਗੁਰਦੁਆਰਾ ਸਾਹਿਬ ਦਾ ਜਿਹੜਾ ਹੋਂਦ ਹੈ, ਉਹ ਇਸ ਗੱਲ ਤੇ ਕਿ ਆਪਾਂ ਸਾਰੇ ਇੱਕ ਆ। ਗੁਰੂ ਸਾਹਿਬ ਸਾਨੂੰ ਹੁਕਮ ਕਰਦੇ ਆ, ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ। ਸੋ ਸਾਰਿਆਂ ਦਾ ਸਤਿਕਾਰ ਕਰਨਾ, ਪਿਆਰ ਨਾਲ ਰਹਿਣਾ। ਔਰ ਗੁਰੂ ਸਾਹਿਬ ਨੇ ਤਾਂ ਆਪਦੀ ਸ਼ਹਾਦਤ ਦਿੱਤੀ, ਖੁਦ ਜਾ ਕੇ ਸ਼ਹਾਦਤ ਦਿੱਤੀ ਕਿ ਧਾਰਮਿਕ ਆਜ਼ਾਦੀ ਹੋਵੇ, ਇੱਕ ਦੂਜੇ ਪਿਆਰ ਨਾਲ ਰਹੀਏ।
ਇੱਕ ਚੌਵੀ ਨਵੰਬਰ ਨੂੰ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਹੋ ਰਿਹਾ ਆ, ਪਹਿਲੀ ਵਾਰ ਹੋ ਰਿਹਾ ਕਿ ਜਿਹੜਾ ਸੈਸ਼ਨ ਤੋਂ ਬਾਹਰ ਹੋ ਕੇ ਜਿਹੜਾ ਕਿ ਉਹਦੇ ਬਾਰੇ
ਦੇਖੋ, ਬਹੁਤ ਵੱਡਾ ਜਿਹੜੀ ਇਹ ਗੱਲ ਹੈ, ਗੁਰੂ ਸਾਹਿਬ ਨੇ ਸਾਡੇ ਤੇ ਮਿਹਰ ਕੀਤੀ ਹੈ ਕਿ ਪਹਿਲੀ ਵਾਰ ਪੰਜਾਬ ਵਿਧਾਨ ਸਭਾ ਤੋਂ ਬਾਹਰ ਸ਼੍ਰੀ ਅਨੰਦਪੁਰ ਸਾਹਿਬ ਆਨੰਦਾਂ ਦੀ ਪੁਰੀ ਵਿਖੇ ਜਿਹੜਾ ਇੱਕ ਵਿਸ਼ੇਸ਼ ਸਮਾਗਮ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਨੂੰ ਅਕੀਦਤ ਪੇਸ਼ ਕਰਨ ਲਈ ਜਿਹੜਾ ਆਪਾਂ ਕਰ ਰਹੇ ਹਾਂ। ਔਰ ਗੁਰੂ ਸਾਹਿਬ ਮਿਹਰ ਕਰਨ, ਅਸੀਂ ਜਿਹੜਾ ਗੁਰੂ ਸਾਹਿਬ ਦੀ ਸ਼ਹਾਦਤ ਦਾ ਮੈਸੇਜ ਹੈ, ਭਾਈਚਾਰੇ ਦਾ ਮੈਸੇਜ ਹੈ, ਕੰਪੈਸ਼ਨ ਦਾ ਮੈਸੇਜ ਹੈ, ਕਰੇਜ ਦਾ ਮੈਸੇਜ ਹੈ, ਕੋਐਗਜ਼ਿਸਟੈਂਸ ਦਾ ਮੈਸੇਜ ਹੈ, ਉਹ ਚੰਗੀ ਤਰ੍ਹਾਂ ਘਰ ਘਰ ਪਹੁੰਚਾਈਏ।
ਠੀਕ, ਇਹ ਸਨ ਕੁਲਤਾਰ ਸਿੰਘ ਸੰਧਵਾਂ, ਸਪੀਕਰ ਵਿਧਾਨ ਸਭਾ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਚੌਵੀ ਨਵੰਬਰ ਨੂੰ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਸ੍ਰੀ ਅਨੰਦਪੁਰ ਸਾਹਿਬ ਵਿਖੇ ਪਹਿਲੀ ਵਾਰੀ ਚੰਡੀਗੜ੍ਹ ਤੋਂ ਬਾਹਰ, ਰਾਜਧਾਨੀ ਤੋਂ ਬਾਹਰ ਜਿਹੜਾ ਉਹ ਹੋਣ ਜਾ ਰਿਹਾ।
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਸੁਣਿਆ ਜਿਹੜੇ ਪੰਜਾਬ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ, ਯਾਨੀ ਕਿ ਵਿਧਾਨ ਸਭਾ ਦੇ ਸਪੀਕਰ ਜਿਹੜੇ ਕੁਲਤਾਰ ਸਿੰਘ ਸੰਧਵਾਂ ਨੇ, ਉਹ ਵਿਸ਼ੇਸ਼ ਤੌਰ ਤੇ ਉਸ ਸਮਾਗਮ ਦੇ ਵਿੱਚ ਪਹੁੰਚੇ। ਸਾਡੇ ਸਹਿਯੋਗੀਆਂ ਨੇ ਵੀ ਜਿਹੜਾ ਤੁਹਾਨੂੰ ਉਸ ਦੀ ਜਿਹੜੀ ਹੈ ਜਾਣਕਾਰੀ ਉਹ ਸਾਂਝੀ ਕੀਤੀ ਹੈ। ਇਸ ਦੇ ਨਾਲ ਹੀ ਜੇਕਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਗੱਲ ਕੀਤੀ ਜਾਵੇ, ਅਰਵਿੰਦ ਕੇਜਰੀਵਾਲ ਦੀ ਗੱਲ ਕੀਤੀ ਜਾਵੇ, ਕਿਉਂਕਿ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਉਹ ਵੀ ਉੱਥੇ ਪਹੁੰਚੇ ਹੋਏ ਸਨ, ਤਾਂ ਉਹਨਾਂ ਨੇ ਉਸ ਸਥਾਨ ਤੇ ਜਾ ਕੇ ਪਹਿਲਾਂ ਨਤਮਸਤਕ ਹੋਏ, ਉਸ ਤੋਂ ਬਾਅਦ ਫਿਰ ਨਗਰ ਕੀਰਤਨ ਦੀ ਸ਼ੁਰੂਆਤ ਕਰਵਾਈ, ਧਾਰਮਿਕ ਜਿਹੜਾ ਸਮਾਗਮ ਸੀ ਉਹਨਾਂ ਦੇ ਵਿੱਚ ਸ਼ਮੂਲੀਅਤ ਕੀਤੀ ਤੇ ਨਾਲ ਹੀ ਉਹਨਾਂ ਨੇ ਸੰਗਤਾਂ ਨੂੰ ਸੱਦਾ ਵੀ ਦਿੱਤਾ ਕਿ ਜਿਹੜੇ ਵੱਡੇ ਪੱਧਰ ਤੇ ਪੰਜਾਬ ਸਰਕਾਰ ਇਹ ਸਮਾਗਮ ਉਲੀਕੇ ਜਾ ਰਹੇ ਨੇ ਜਾਂ ਸਮਾਗਮ ਮਨਾ ਰਹੀ ਹੈ, ਕਿਉਂਕਿ ਵੱਖ-ਵੱਖ ਸ਼ਹਿਰਾਂ ਦੇ ਵਿੱਚ ਵੀ ਸਰਕਾਰ ਜਿਹੜੀ ਹੈ ਸਮਾਗਮ ਕਰ ਰਹੀ ਹੈ, ਜਿਹੜਾ ਵੱਡਾ ਸਮਾਗਮ ਅਨੰਦਪੁਰ ਸਾਹਿਬ ਖਾਲਸੇ ਦੀ ਧਰਤੀ ਦੇ ਉੱਪਰ ਹੋਣ ਜਾ ਰਿਹਾ, ਜੋ ਕਿ ਪੰਜਾਬ ਸਰਕਾਰ ਇੱਕ ਵੱਖਰਾ ਜਿਹੜਾ ਸਮਾਗਮ ਲਿਖ ਰਹੀ ਹੈ। ਬੇਸ਼ੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਉਹ ਸਮਾਗਮ ਲਿਖੇ ਗਏ ਨੇ, ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਲਿਖੇ ਗਏ ਨੇ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਜਿਹੜਾ ਹੈ ਵੱਡੇ ਪੱਧਰ ਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜਿਹੜਾ ਦਿਹਾੜਾ ਇਹ ਬੜੇ ਵੱਡੇ ਪੱਧਰ ਤੇ ਮਨਾ ਰਹੀ ਹੈ, ਜੋ ਪੰਜਾਬ ਸਰਕਾਰ ਵੱਲੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਇਹ ਸਮਾਗਮ ਮਨਾਇਆ ਜਾ ਰਿਹਾ, ਜਿਸ ਦੀਆਂ ਸਾਰੀਆਂ ਜਿਹੜੀਆਂ ਤਿਆਰੀਆਂ ਨੇ ਲਗਭਗ ਮੁਕੰਮਲ ਹੋ ਚੁੱਕੀਆਂ ਨੇ, ਜਿਸ ਦੀ ਜਾਣਕਾਰੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ ਲੋ- ਸੰਗਤਾਂ ਨੂੰ ਸੱਦਾ ਪੱਤਰ ਵੀ ਦਿੱਤਾ ਹੈ ਤੇ ਨਾਲ ਹੀ ਜੰਮੂ ਦੇ ਵਿੱਚ ਪਹੁੰਚੇ ਹੋਏ ਸਨ ਤਾਂ ਸੰਗਤਾਂ ਨੂੰ ਜਿਹੜਾ ਇਸ ਸਥਾਨ ਦੇ ਬਾਰੇ ਵੀ ਜਾਣਕਾਰੀ ਸਾਂਝੀ ਕੀਤੀ ਹੈ ਤੇ ਨਾਲ ਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜੀਵਨ ਬਾਰੇ ਜਿਹੜੀ ਸੰਖੇਪ ਜਿਹੜੀ ਹੈ ਸਾਂਝੀਆਂ ਗੱਲਾਂ ਨੇ ਉਹ ਵਿਆਖਿਆ ਉਹ ਸੰਗਤਾਂ ਨਾਲ ਸਾਂਝੀ ਕੀਤੀ ਹੈ। ਕੀ ਕੁਝ ਕਿਹਾ ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਆ।
कीर्तन चल रहे हैं। कल से यहाँ से एक नगर कीर्तन के रूप में श्रद्धा सहित एक जत्था जो है वो Anandpur Sahib के लिए चलेगा, जिसमें कश्मीरी पंडित भी शामिल होंगे, क्योंकि कश्मीरी पंडित यहाँ से चले थे Anandpur Sahib के लिए, गुरु साहब के पास अपने धर्म की बात करने के लिए। तो ये जत्था जम्मू, पठानकोट, होशियारपुर, दसूहा, गढ़शंकर होते हुए Anandpur Sahib पहुंचेगा बाईस तारीख को। ऐसे ही जत्थे चार जो है, तीन बाकी तीन वो अमृतसर साहिब से, दमदमा साहब से और तरन तारण साहब से चलेंगे और बाईस तेईस को सारे जत्थे इकट्ठे हो जाएंगे। तेईस तेईस चौबीस को बहुत बड़ा एक समागम जो गुरु साहब की याद में उनको श्रद्धा देने के लिए पूरी दुनिया से हर धर्म के संत भी, सर्वधर्म सम्मेलन भी होगा, वहां कीर्तन भी होंगे, ड्रोन शो भी होंगे, लाइट एंड साउंड के जरिए उनकी जिंदगी पर, उनके जीवन पर जो है वो चानना पाए। सेशन चौबीस को होगा, जिसमें कुछ ऐतिहासिक फैसले लिए जाएंगे जो आज तक पंजाब के इतिहास में पहले नहीं लिए।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। आज मैं अपने आप को बहुत सौभाग्यशाली समझता हूँ कि मैं इतने पवित्र स्थान पे मुझे आने का मौका मिला। जैसे अभी भगवंत मान साहब ने बताया कि मैं पहली बार श्रीनगर आया हूँ, श्रीनगर वैसे तो लोग टूरिज़्म के लिए आते हैं, काम के लिए आते हैं, लेकिन मैं बहुत सौभाग्यशाली हूँ कि मैं पहली बार श्रीनगर इस पवित्र स्थान के दर्शन करने के लिए आया हूँ और बाबा जी के चरणों में अपना शीश नवाने के लिए आया हूँ। हम सब लोग एक बहुत ही पवित्र आत्मा गुरु तेग बहादुर साहब जी महाराज के साढ़े तीन सौवें शहीदी दिवस के अवसर पे इकट्ठे हुए हैं। उन्हें शहीदों का सरताज कहा जाता है, हिंद की चादर कहा जाता है। उनकी शहादत जो है, मैं समझता हूं कि पूरी दुनिया में, इंसान के इतिहास में, किसी भी धर्म में इस तरह की शहादत कभी देखी नहीं गई है। हम सब लोग जानते हैं कि किस तरह से कश्मीरी पंडितों के ऊपर बहुत जुर्म हो रहे थे। वो गुरुजी महाराज जी के पास आनंदपुर साहब पहुंचे, उनसे मदद मांगी और हिंदू धर्म के लोगों का धर्म बचाने के लिए गुरुजी महाराज ने अपनी सुप्रीम सैक्रिफाइस दी चांदनी चौक पे। इस तरह की सैक्रिफाइस, इस तरह की शहादत कभी भी किसी भी इतिहास में देखने को नहीं मिली। उनकी शहादत को मैं नमन करता हूं, हम सब लोग नमन करते हैं, उनका सम्मान करते हैं। और इस अवसर पे पंजाब सरकार ने बहुत सारे कार्यक्रम आयोजित किए हैं। आप सब लोगों से निवेदन है, आप सब लोगों से अपील है, प्रार्थना है, आपको आमंत्रण है कि आप सब लोग ज़्यादा से ज़्यादा संख्या में आनंदपुर साहब पहुँचें और जो अलग-अलग कार्यक्रम हैं उन सभी कार्यक्रमों में शामिल हों। ये हम सब लोगों की जिम्मेदारी है कि जैसे मान साहब ने बताया कि आगे से आगे, आगे से आगे, पीढ़ी दर पीढ़ी इस शहादत के बारे में हम अपने बच्चों को बताएं, बच्चे बच्चों को बताएं और ये बात सब लोगों तक पहुंचे ताकि उनकी शहादत से हम लोगों को प्रेरणा मिले और उनके संदेश के हिसाब से हम अपने जीवन को ढाल सकें। मुझे बेहद खुशी है, कल सुबह यहाँ से यात्रा रवाना होगी और बाईस तारीख की रात को आनंदपुर साहब पहुंचेगी। उस यात्रा की शुरुआत करने के लिए मान साहब के साथ मुझे भी यहाँ आने का मौका मिला, इसके लिए मैं अपने आप को सौभाग्यशाली समझता हूँ और आप सब लोगों को इस पवित्र मौके पे आनंदपुर साहब आने के लिए आमंत्रित करता हूँ। गुरु साहब से प्रार्थना करता हूँ आप सब लोगों को खूब खुशियाँ दें, आपको स्वस्थ रखे, आपको परिवार को खुश रखे। वाहेगुरु जी का खालसा, वाहेगुरु जी की फतेह।
ਸੋ ਬਿਲਕੁਲ ਸੰਗਤਾਂ ਨੇ ਖਾਸ ਤੌਰ ਤੇ ਇਸ ਪ੍ਰੋਗਰਾਮ ਦੇ ਵਿੱਚ ਜੋ ਜੰਮੂ ਦੇ ਵਿੱਚ ਸਮਾਗਮ ਜਿਹੜੇ ਨੇ ਉਹ ਚੱਲ ਰਹੇ ਨੇ, ਜਿਹਦੀ ਸ਼ੁਰੂਆਤ ਆ ਉਹ ਪੰਜਾਬ ਸਰਕਾਰ ਵੱਲੋਂ ਹੋਈ ਹੈ। ਚੌਵੀ ਤਰੀਕ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੇ ਉੱਪਰ ਮਹਾਨ ਨਗਰ ਕੀਰਤਨ ਪਹੁੰਚੇਗਾ, ਜਿਹਦੇ ਵਿੱਚ ਜੋ ਸਰਕਾਰ ਵੱਲੋਂ ਪ੍ਰੋਗਰਾਮ ਲਿਖਿਆ ਗਿਆ, ਲਾਈਟ ਐਂਡ ਸਾਊਂਡ ਦੀ ਗੱਲ ਕੀਤੀ ਜਾਵੇ, ਧਾਰਮਿਕ ਫਿਲਮ ਦੀ ਗੱਲ ਕੀਤੀ ਜਾਵੇ ਜਾਂ ਫਿਰ ਗੱਤਕੇ ਮੁਕਾਬਲਿਆਂ ਦੀ ਗੱਲ ਕੀਤੀ ਜਾਵੇ, ਹੋਰ ਬੜੇ ਵੱਡੇ ਪੱਧਰ ਤੇ ਜਿਹੜੇ ਸਮਾਗਮ ਨੇ ਉਹ ਪੰਜਾਬ ਸਰਕਾਰ ਵੱਲੋਂ ਉਲੀਕੇ ਗਏ ਨੇ, ਜਿਸ ਦੀ ਜਿਹੜੀ ਜਾਣਕਾਰੀ ਆ ਉਹ ਜੰਮੂ ਦੇ ਵਿੱਚ ਪੰਜਾਬ ਦੇ ਕੈਬਨਿਟ ਮੰਤਰੀ ਸਾਹਿਬਾਨਾਂ ਨੇ ਵੀ ਦਿੱਤੀ ਆ ਤੇ ਨਾਲ ਹੀ ਜੰਮੂ ਦੇ ਜਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਹਿਬਾਨ ਨੇ ਤਾਂ ਉਹਨਾਂ ਨੇ ਇਸ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਜਿਹੜਾ ਰੂਟ ਪਲਾਨ ਕੀ ਹੈ, ਕਿਉਂਕਿ ਕਈ ਵਾਰ ਹੁੰਦਾ ਕਿ ਦਰਸ਼ਕਾਂ ਨੂੰ ਇਹ ਸਮਝ ਨਹੀਂ ਆਉਂਦੀ ਕਿਉਂਕਿ ਵੀ ਨਗਰ ਕੀਰਤਨ ਕਿਹੜੇ ਰੂਟ ਵੱਲ ਜਾਣਾ ਹੈ, ਪੰਜਾਬ ਦੀ ਧਰਤੀ ਦੇ ਵਿੱਚ ਕਦੋਂ ਐਂਟਰ ਹੋਵੇਗਾ। ਉਸ ਦੀ ਜਾਣਕਾਰੀ ਜਿਹੜੀ ਸਾਰੀ ਆ ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੁਮਾਇੰਦੇ ਤੇ ਨਾਲ ਹੀ ਪੰਜਾਬ ਸਰਕਾਰ ਦੇ ਜਿਹੜੇ ਨੇ ਨੁਮਾਇੰਦੇ ਨੇ, ਮੰਤਰੀ ਸਾਹਿਬਾਨ ਨੇ, ਉਹਨਾਂ ਨੇ ਜਾਣਕਾਰੀ ਜਿਹੜੀ ਹੈ ਸਾਂਝੀ ਕੀਤੀ ਹੈ। ਕੀ ਕੁਝ ਕਿਹਾ ਉਹ ਦਰਸ਼ਕਾਂ ਨਾਲ ਸਾਂਝਾ ਕਰਦੇ ਆ।
ਗੁਰਮੀਤ ਸਿੰਘ ਬਾਲੀ ਸਾਹਿਬ ਮੌਜੂਦ ਨੇ। ਬਾਲੀ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਦਾ ਰੂਟ ਪਲਾਨ ਕੀ ਕੀ ਹੈਗਾ ਤੇ ਜਿਹੜਾ ਨਗਰ ਕੀਰਤਨ ਹੈ ਪੜਾਅ ਕਿੱਥੋਂ ਕਿੱਥੋਂ ਦੇ ਨੇ ਤੇ ਕਿੰਨੇ ਵਜੇ ਸ਼ੁਰੂਆਤ?
ਦੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਢੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜਾ ਜਿਹੜਾ ਕਿ ਭਾਈ ਸਾਹਿਬ ਭਾਈ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪੂਰੇ ਵਿਸ਼ਵ ਵਿੱਚ ਮਨਾਇਆ ਜਾ ਰਿਹਾ ਹੈ ਅਤੇ ਉਹਨਾਂ ਦੇ ਨਾਲ ਜਿਹੜੇ ਤਿੰਨ ਸਿੱਖ ਸ਼ਹੀਦ ਹੋਏ ਸਨ, ਭਾਈ ਸਾਹਿਬ ਭਾਈ ਮਤੀ ਦਾਸ ਜੀ, ਭਾਈ ਸਾਹਿਬ ਭਾਈ ਸਤੀ ਦਾਸ ਜੀ, ਭਾਈ ਸਾਹਿਬ ਭਾਈ ਦਿਆਲਾ ਜੀ ਨੂੰ ਸਮਰਪਿਤ ਕੱਲ੍ਹ ਪੰਜਾਬ ਗਵਰਨਮੈਂਟ ਦੀ ਵੱਲੋਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਜਿਹੜੀਆਂ ਪੂਰੇ ਕਸ਼ਮੀਰ ਭਰ ਦੀਆਂ ਹਨ, ਉਹਨਾਂ ਨੇ ਸਮੁੱਚੇ ਤੌਰ ਤੇ ਇਹ ਉਪਰਾਲਾ ਕੀਤਾ ਸੀ ਤੇ ਗੁਰਦੁਆਰਾ ਛੇਵੀਂ ਪਾਤਸ਼ਾਹੀ ਕਾਠੀ ਦਰਵਾਜ਼ਾ ਵਿਖੇ ਕੱਲ੍ਹ ਪ੍ਰੋਗਰਾਮ ਜਿਹੜਾ ਕਿ ਕੀਰਤਨ ਸਮਾਗਮ ਸੀ ਕਰਵਾਇਆ ਗਿਆ ਸੀ, ਜਿਸ ਵਿੱਚ ਪੂਰੇ ਵ- ਵੈਲੀ ਤੋਂ ਸੰਗਤਾਂ ਇੱਥੇ ਪੁੱਜੀ ਸਨ। ਉਚੇਚੇ ਤੌਰ ਤੇ ਪੰਥਕ ਸ਼ਖਸੀਅਤਾਂ ਜਿਹੜੀਆਂ ਉਹ ਵੀ ਪਹੁੰਚੇ ਤੇ ਨਾਲ ਹੀ ਜਿਹੜੇ ਸੀਐਮ ਹਨ ਭਗਵੰਤ ਮਾਨ ਜੀ ਅਤੇ ਕੇਜਰੀਵਾਲ ਜੀ ਅਤੇ ਉਹਨਾਂ ਦੇ ਕੈਬਨਿਟ ਦੇ ਮਿਨਿਸਟਰ, ਐਮਪੀਜ਼, ਸਪੀਕਰ ਸਾਰੇ ਹੀ ਇੱਥੇ ਪਹੁੰਚੇ ਸਨ। ਤੋਂ ਬੜਾ ਹੀ ਕੱਲ੍ਹ ਵਿਸ਼ਾਲ ਆਨੰਦਮਈ ਕੀਰਤਨ ਹੋਇਆ ਹੈ। ਤੇ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਜਿਹੜਾ ਨਗਰ ਕੀਰਤਨ ਦਾ ਹੈ, ਉਹ ਅ, ਜ- ਸਵੇਰੇ ਦਸ ਵਜੇ ਇੱਥੋਂ ਚਾਲੇ ਪਾਉਣਗੇ। ਹੁਣੇ ਹੀ ਸਾਡੇ ਭਗਵੰਤ ਮਾਨ ਜੀ ਜਿਹੜੇ ਸੀਐਮ ਪੰਜਾਬ ਹਨ, ਉਹ ਵੀ ਇੱਥੇ ਪਹੁੰਚ ਰਹੇ ਹਨ। ਸੀਐਮ ਉਮਰ ਅਬਦੁੱਲਾ ਜੀ, ਕੇਜਰੀਵਾਲ ਜੀ ਜਿਹੜੇ ਕਨਵੀਨਰ ਨੇ ਆਮ ਆਦਮੀ ਪਾਰਟੀ ਦੇ, ਉਹ ਵੀ ਉਚੇਚੇ ਤੌਰ ਤੇ ਪਹੁੰਚ ਰਹੇ ਹਨ ਤੇ ਸਵੇਰੇ ਦਸ ਵਜੇ ਤੋਂ ਛਠੀ ਪਾਤਸ਼ਾਹੀ ਤੋਂ ਆਰੰਭਤਾ ਹੋਏਗੀ। ਪਹਿਲਾ ਪੜਾਅ ਉਸ ਦਾ ਪਾਲਪੁਰਾ ਜਿਹੜਾ ਹੈ, ਉਹ ਡਿਸਟ੍ਰਿਕਟ ਕੁਲਗਾਮ ਵਿੱਚ ਪੈਂਦਾ ਹੈ, ਜਿੱਥੇ ਕਿ ਪ੍ਰਧਾਨ ਸਰਦਾਰ ਦਰਬਾਰੀ ਸਿੰਘ ਜੀ, ਉੱਥੇ ਦੀ ਸੰਗਤ ਉਹਨਾਂ ਦਾ ਸਵਾਗਤ ਕਰੇਗੀ। ਉਪਰੰਤ ਕਾਜੀਕੁੰਡ ਵਿਖੇ ਉਹਨਾਂ ਦਾ ਅ, ਥੋ- ਚਾਹ ਪਾਣੀ ਦਾ ਸਟੇ। ਉਪਰੰਤ ਜਿਹੜਾ ਜਿਹੜੀ ਜਿਹੜਾ ਨਵਾਂ ਨਵਯੁਗ ਟਨਲ ਹੈ, ਉਹ ਕ੍ਰਾਸ ਕਰਨ ਤੋਂ ਬਾਅਦ ਜੰਮੂ ਦੇ ਵਿੱਚ ਡਿਸਟ੍ਰਿਕਟ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਾਈਸ ਪ੍ਰਧਾਨ ਬਲਵਿੰਦਰ ਸਿੰਘ ਜੀ, ਉਹ ਵੀ ਆਪਣੀ ਟੀਮ ਦੇ ਨਾਲ, ਸਕੱਤਰ ਸੁਰਜੀਤ ਸਿੰਘ ਜੀ ਸੈਨਿਕ ਕਲੋਨੀ ਦੇ ਪ੍ਰਧਾਨ, ਉਹ ਵੀ ਪਹੁੰਚੇ ਹਨ ਅਤੇ ਮੇਰੇ ਨਾਲ ਸਰਦਾਰ ਜਸਬੀਰ ਸਿੰਘ ਜੀ ਵਜ਼ੀਰ, ਵਾਈਸ ਪ੍ਰਧਾਨ ਜਸਬੀਰ ਸਿੰਘ ਜੀ ਵੀ ਹਨ, ਹਰਵਿੰਦਰ ਸਿੰਘ ਜੀ ਐਕਸ ਮੈਂਬਰ, ਬਲਦੇਵ ਸਿੰਘ ਜੀ ਰੈਨਾ ਐਮਡੀਪੀਸ ਪ੍ਰਧਾਨ, ਸਰਦਾਰ ਪਰਮਜੀਤ ਸਿੰਘ ਜੀ ਜਿਹੜੇ ਡਿਸਟ੍ਰਿਕਟ ਬਾਰਾਮੂਲਾ ਦੇ ਪ੍ਰਧਾਨ ਹਨ, ਐਸਪੀ ਸਾਹਿਬ, ਹੋਰ ਵੀ ਮੇਰੇ ਪਤਵੰਤੇ ਸਾਰੇ ਤੁਸੀਂ ਵੇਖ ਰਹੇ ਹੋ।
ਅੱਛਾ ਬਾਲੀ ਸਾਹਿਬ, ਜਿਹੜਾ ਨਗਰ ਕੀਰਤਨ ਹੈ ਅੱਜ ਸ਼ੁਰੂਆਤ ਹੈਗੀ ਹੈ, ਸਮਾਪਤੀ ਕਿੱਥੇ ਤੇ ਕਦੋਂ ਹੈ?
ਦੇਖੋ ਜੀ, ਅੱਜ ਤੋਂ ਇੱਥੋਂ ਚਾਲੇ ਪਾ ਕੇ ਇਹ ਬਾਈ ਤਰੀਕ ਨੂੰ ਅਨੰਦਪੁਰ ਸਾਹਿਬ ਪਹੁੰਚਣਗੇ। ਉਪਰੰਤ ਦੋ ਦਿਨ ਦਾ ਉੱਥੇ ਸਮਾਗਮ ਰੱਖਿਆ ਗਿਆ ਹੈ ਤੇ ਇਹ ਬਹੁਤ ਹੀ ਇੱਕ ਬਹੁਤ ਵੱਡਾ ਬਹੁਤ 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 ਵੱਡਾ ਪ੍ਰੋਗਰਾਮ ਇਹ ਕਰਵਾਇਆ ਜਾ ਰਿਹਾ ਹੈ। ਬਾਈ ਇੱਕ ਤੋਂ ਅੱਜ ਤੋਂ ਚਾਲੇ ਪਾ ਕੇ ਬਾਈ ਤਰੀਕ ਨੂੰ ਸ਼੍ਰੀ ਅਨੰਦਪੁਰ ਸਾਹਿਬ ਦੀ ਇੱਥੇ ਸਮਾਪਤੀ ਹੈ। ਸੋ ਇੱਕ ਵਾਰੀ ਫਿਰ ਮੈਂ ਆਪਣੀ ਸਮੁੱਚੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਸ੍ਰੀਨਗਰ ਸ੍ਰੀਨਗਰ ਅਤੇ ਸਮੁੱਚਾ ਜਿਹੜਾ ਅਲਾਇੰਸ, ਉਸ ਵੱਲੋਂ ਜਿੰਨੀ ਵੀ ਸੰਗਤ ਪੰਜਾਬ ਤੋਂ ਤੁਰ ਕੇ ਆਈ, ਇੱਥੇ ਦੀ ਸੰਗਤ ਗਈ, ਉਹਨਾਂ ਨੂੰ ਜੀ ਆਇਆਂ ਕਹਿੰਦਾ ਜੀ।
ਜਿਹੜਾ ਰੂਟ ਪਲਾਨ ਕੀ ਹੋਣ ਵਾਲਾ ਤੇ ਕਿੱਥੋਂ ਕਿੱਥੋਂ ਦੇ ਪੜਾਅ ਜਿਹੜੇ ਹੈਗੇ, ਕਿੱਥੋਂ ਜਾਣ?
ਅੱਜ ਜੀ ਇੱਥੋਂ ਸ਼੍ਰੀਨਗਰ ਛਠੀ ਪਾਤਸ਼ਾਹੀ ਗੁਰਦੁਆਰਾ ਸਾਹਿਬ ਤੋਂ ਰਵਾਨਾ ਹੋਏਗਾ ਨਗਰ ਕੀਰਤਨ। ਇੱਥੋਂ ਰਵਾਨਾ ਹੋ ਕੇ ਫਿਰ ਪਹਿਲਾ ਪੜਾਅ ਜਿਹੜਾ ਜੰਮੂ ਹੋਏਗਾ ਜੀ। ਜੰਮੂ ਗੁਰੂ ਨਾਨਕ ਦਰਬਾਰ ਗੁਰਦੁਆਰਾ ਹੈ ਚਾਂਦ ਨਗਰ ਦੇ ਵਿੱਚ, ਉੱਥੇ ਪੜਾਅ ਹੋਏਗਾ। ਉਸ ਤੋਂ ਬਾਅਦ ਅਗਲਾ ਪੜਾਅ ਜਿਹੜਾ ਜੀ ਗੁਰੂ ਹਰਕ੍ਰਿਸ਼ਨ ਸਕੂਲ, ਗੁਰੂ ਹਰਕ੍ਰਿਸ਼ਨ ਸਾਹਿਬ ਦਾ ਗੁਰਦੁਆਰਾ ਹੈ ਉੱਥੇ, ਉਹਦਾ ਪੜਾਅ ਹੋਏਗਾ ਜੀ ਪਠਾਨਕੋਟ। ਫਿਰ ਅਗਲਾ ਜਿਹੜਾ ਹੈ ਰਾਮਪੁਰ ਖੇੜਾ ਗੁਰਦੁਆਰਾ ਸਾਹਿਬ ਹੁਸ਼ਿਆਰਪੁਰ ਦੇ ਲਾਗੇ, ਉੱਥੇ ਪੜਾਅ ਹੋਏਗਾ। ਉਸ ਤੋਂ ਬਾਅਦ ਬਾਈ ਤਰੀਕ ਸ਼ਾਮ ਨੂੰ ਅਨੰਦਪੁਰ ਸਾਹਿਬ ਪਹੁੰਚ ਜਾਣਗੇ ਸਾਹਿਬ।
ਬਾਈ ਤਰੀਕ ਦੀ ਸਮਾਪਤੀ ਸ੍ਰੀ ਅਨੰਦਪੁਰ ਸਾਹਿਬ ਹੋ ਗਿਆ ਤੇ ਉਸੇ ਦਿਨ ਤੋਂ ਬਾਈ ਤੋਂ ਜਿਹੜਾ ਤੇਈ ਅਗਲਾ
ਅਨੰਦ ਫਿਰ ਤੇਈ, ਚੌਵੀ, ਪੱਚੀ ਅਨੰਦਪੁਰ ਸਾਹਿਬ ਸਮਾਗਮ ਆ, ਸਰਬ ਧਰਮ ਸੰਮੇਲਨ ਆ, ਔਰ ਉਸ ਤੋਂ ਬਾਅਦ ਨਗਰ ਕੀਰਤਨ ਦਰਬਾਰ ਹੈ ਰੋਜ਼ਾਨਾ, ਡਰੋਨ ਸ਼ੋਅ ਆ, ਵਿਧਾਨ ਸਭਾ ਦਾ ਸੈਸ਼ਨ ਆ, ਸੀਸ ਭੇਟ ਨਗਰ ਕੀਰਤਨ ਆ, ਸਰਬੱਤ ਦੇ ਭਲੇ ਦੇ ਇਕੱਤਰ, ਫਿਰ ਨਿਰੰਤਰ ਸਮਾਗਮ ਹੈ।
ਸੋ ਬਿਲਕੁਲ ਇਹ ਸਨ ਦੀਪਕ ਵਾਲੇ, ਜਿਨ੍ਹਾਂ ਨੇ ਸਾਰੀ ਜਾਣਕਾਰੀ ਦਿੱਤੀ ਹੈ।
ਅੱਜ ਅ, ਛੇਵੀਂ ਪਾਤਸ਼ਾਹੀ ਗੁਰਦੁਆਰਾ ਸਾਹਿਬ ਸ੍ਰੀਨਗਰ ਦੇ ਅ, ਵਿੱਚੋਂ ਇੱਕ ਬਹੁਤ ਹੀ ਅ, ਵੱਡਾ ਅਲੌਕਿਕ ਤੇ ਵਿਸ਼ਾਲ ਨਗਰ ਕੀਰਤਨ ਅ, ਆਰੰਭ ਹੋਣ ਲਈ ਜਾ ਰਿਹਾ। ਸੋ ਸਭ ਤੋਂ ਪਹਿਲਾਂ ਤਾਂ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਵੱਡੀ ਗਿਣਤੀ 'ਚ ਇਸ ਅ, ਨਗਰ ਕੀਰਤਨ ਦੇ ਅੰਦਰ ਅ, ਭਾਗ ਲਿਆ ਜਾਵੇ, ਸ਼ਾਮਲ ਹੋਇਆ ਜਾਵੇ ਔਰ ਗੁਰੂ ਮਹਾਰਾਜ ਦੇ ਚਰਨਾਂ 'ਚ ਨਤਮਸਤਕ ਹੋ ਕੇ ਉਹਨਾਂ ਤੋਂ ਆਸ਼ੀਰਵਾਦ ਲਵੋ। ਸੋ ਪੰਜਾਬ ਸਰਕਾਰ ਵੱਲੋਂ ਬਹੁਤ ਵੱਡੇ ਪੈਮਾਨੇ ਤੇ ਤਿੰਨ ਸੌ ਪੰਜਾਹਵੀਂ ਸ਼ਹੀਦੀ ਵਰ੍ਹੇਗੰਢ ਨੂੰ ਸਮਰਪਿਤ ਅ, ਪੰਜਾਬ ਦੇ ਅੰਦਰ ਵੱਡੇ ਪ੍ਰੋਗਰਾਮ ਕਰਾਏ ਜਾ ਰਹੇ ਆ। ਅ, ਸਾਰੇ ਦੇਸ਼ ਦੇ ਅੰਦਰ ਅ, ਲੋਕਾਂ ਨੂੰ ਸੱਦਾ ਦਿੱਤਾ ਗਿਆ। ਇਸ ਤੋਂ ਪਹਿਲਾਂ ਵੱਖ-ਵੱਖ ਸੂਬਿਆਂ ਦੇ ਅ, ਮੁੱਖ ਮੰਤਰੀਆਂ ਨੂੰ, ਵੱਖ-ਵੱਖ ਅ, ਵੱਡੀਆਂ ਜਿਹੜੀਆਂ ਅ, ਸ਼ਖਸੀਅਤ ਨੇ ਉਹਨਾਂ ਨੂੰ ਵੀ। ਸੋ ਸਾਡੇ ਲਈ ਇਹ ਖੁਸ਼ੀ ਦੀ ਗੱਲ ਆ ਕਿ ਅ, ਇਹ ਤਿੰਨ ਸੌ ਪੰਜਾਹਵੀਂ ਵਰ੍ਹੇਗੰਢ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਉਸ ਮਹਾਨ ਕੁਰਬਾਨੀ ਤੇ ਉਸ ਮਹਾਨ ਸੋਚ ਨੂੰ ਅ, ਸਮਰਪਿਤ ਜਿਹੜੇ ਪ੍ਰੋਗਰਾਮ ਅ, ਉਲੀਕੇ ਗਏ ਆ। ਸੋ ਅੱਜ ਇਹ ਨਗਰ ਕੀਰਤਨ ਇੱਥੋਂ ਆਰੰਭ ਹੋ ਕੇ ਸ੍ਰੀਨਗਰ ਤੋਂ ਅ, ਰਾਤ ਅ, ਜੰਮੂ ਅੰਦਰ ਅ, ਰਹੇਗਾ ਔਰ ਕੱਲ੍ਹ ਸਵੇਰੇ ਜੰਮੂ ਤੋਂ ਰਵਾਨਾ ਹੋ ਕੇ ਪੰਜਾਬ 'ਚ ਪ੍ਰਵੇਸ਼ ਕਰੂਗਾ ਪਠਾਨਕੋਟ ਦੇ ਅੰਦਰ। ਸੋ ਅ, ਮਾਧੋਪੁਰ ਦੇ ਅੰਦਰ ਇਹਦੀ ਐਂਟਰੀ ਹੋਊਗੀ, ਉੱਥੇ ਗਾਰਡ ਆਫ ਆਨਰ ਹੋਏਗਾ ਅ, ਅ, ਪਾਲਕੀ ਸਾਹਿਬ ਨੂੰ। ਸੋ ਮੇਰੀ ਅ, ਸਭ ਸੰਗਤਾਂ ਨੂੰ, ਜਿੱਥੋਂ ਤੱਕ ਵੀ ਅ, ਲੋਕ ਸੁਣਦੇ ਆ, ਉਹਨਾਂ ਦੇ ਚਰਨਾਂ 'ਚ ਬੇਨਤੀ ਆ ਕਿ ਇਸ ਮਹਾਨ ਕੁਰਬਾਨੀ ਤੋਂ ਜਿੱਥੇ ਅਸੀਂ ਪ੍ਰੇਰਣਾ ਲੈਣੀ ਹੈ, ਗੁਰੂ ਸਾਹਿਬ ਦੇ ਵਿਚਾਰਾਂ ਤੋਂ ਜਿੱਥੇ ਅਸੀਂ ਰੋਸ਼ਨੀ ਲੈਣੀ ਹੈ, ਉਹਦੇ ਨਾਲ ਦੀ ਨਾਲ ਇਹ ਸਾਡੇ ਲਈ ਭਾਗਾਂ ਵਾਲੀ ਗੱਲ ਹੈ ਕਿ ਸਾਡੀ ਜ਼ਿੰਦਗੀ 'ਚ ਤਿੰਨ ਸੌ ਪੰਜਾਹ ਆ ਰਿਹਾ। ਸੋ ਅ, ਜਿੱਥੇ ਵੀ ਪ੍ਰੋਗਰਾਮ ਲਿਖੇ ਆ, ਤੇਈ, ਚੌਵੀ, ਪੱਚੀ ਨੂੰ ਅ, ਸ੍ਰੀ ਅਨੰਦਪੁਰ ਸਾਹਿਬ ਦੀ ਉਸ ਸਥਾਨਮ ਅਤੇ ਧਰਤੀ ਦੇ ਉੱਤੇ ਬਹੁਤ ਵੱਡੇ ਪ੍ਰੋਗਰਾਮ ਹੋ ਰਹੇ ਆ। ਸੋ ਸਭ ਨੂੰ ਅ, ਇਹ ਅਪੀਲ ਹੈ, ਬੇਨਤੀ ਹੈ ਸਾਡੀ ਹੰਬਲ ਕਿ ਇਹਨਾਂ ਪ੍ਰੋਗਰਾਮਾਂ ਦਾ ਹਿੱਸਾ ਬਣਿਆ ਜਾਵੇ।
ਸੋ ਬਿਲਕੁਲ ਤੁਸੀਂ ਸੁਣਿਆ, ਪੰਜਾਬ ਦੇ ਜਿਹੜੇ ਮੰਤਰੀ ਸਾਹਿਬਾਨ ਨੇ ਤੇ ਕਸ਼ਮੀਰ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜਾ ਛੇਵੀਂ ਪਾਤਸ਼ਾਹੀ ਦਾ ਅਸਥਾਨ ਹੈ, ਜਿਸ ਜਗ੍ਹਾ ਤੋਂ ਸ਼ੁਰੂਆਤ ਹੋਈ ਆ, ਉਹਨਾਂ ਨੇ ਇਸ ਨਗਰ ਕੀਰਤਨ ਦੀ ਤੇ ਧਾਰਮਿਕ ਜਿਹੜੇ ਸਮਾਗਮ ਨੇ ਉਹ ਪੰਜਾਬ ਸਰਕਾਰ ਵੱਲੋਂ ਜੋ ਉਲੀਕੇ ਗਏ ਨੇ ਉਹਦੀ ਜਾਣਕਾਰੀ ਜਿਹੜੀ ਸਾਂਝੀ ਕੀਤੀ ਹੈ ਤੇ ਨਾਲ ਹੀ ਇਸ ਗੱਲ ਦਾ ਵੀ ਜ਼ਿਕਰ ਕੀਤਾ ਹੈ ਕਿ ਸਰਬ ਧਰਮ ਸੰਮੇਲਨ ਜੋ ਕਿ ਪੰਜਾਬ ਸਰਕਾਰ ਵੱਲੋਂ ਬੜੇ ਵੱਡੇ ਪੱਧਰ ਤੇ ਅਨੰਦਪੁਰ ਸਾਹਿਬ ਖਾਲਸੇ ਦੀ ਧਰਤੀ ਦੇ ਉੱਪਰ ਸਰਬ ਧਰਮ ਸੰਮੇਲਨ ਜਿਹੜਾ ਕਰਵਾਇਆ ਜਾ ਰਿਹਾ, ਜਿਹਦੇ ਵਿੱਚ ਸਾਰੇ ਧਰਮਾਂ ਦੇ ਨੁਮਾਇੰਦੇ ਸਾਹਿਬਾਨ, ਸਾਰੇ ਧਰਮਾਂ ਦੇ ਲੋਕ ਉੱਥੇ ਪਹੁੰਚਣਗੇ, ਆਪਣੇ ਵਿਚਾਰ ਜਿਹੜੀਆਂ ਨੇ ਉਹ ਪ੍ਰਗਟ ਕਰਨਗੇ, ਗੁਰੂ ਸਾਹਿਬਾਨ ਦੇ ਬਾਰੇ, ਜੀਵਨ ਬਾਰੇ ਸੰਖੇਪ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਨਗੇ। ਤੇ ਨਾਲ ਹੀ ਜਿਹੜਾ ਇਹ ਨਗਰ ਕੀਰਤਨ ਜਿਹਦੀ ਸ਼ੁਰੂਆਤ ਪੰਜਾਬ ਸਰਕਾਰ ਵੱਲੋਂ ਕਸ਼ਮੀਰ ਦੇ ਵਿੱਚ ਹੋਈ ਹੈ, ਤਾਂ ਉਹਦੇ ਵਿੱਚ ਕਸ਼ਮੀਰੀ ਪੰਡਤਾਂ ਨੇ ਵੀ ਜਿਹੜਾ ਉਸ ਨਗਰ ਕੀਰਤ- ਕੀਰਤਨ ਦੇ ਵਿੱਚ ਜਿਹੜੀ ਆ ਉਹ ਸ਼ਮੂਲੀਅਤ ਕੀਤੀ ਹੈ, ਕਿਉਂਕਿ ਸਕਰੀਨ ਦੇ ਉੱਪਰ ਤਸਵੀਰਾਂ ਤੁਸੀਂ ਦੇਖ ਹੀ ਰਹੇ ਹੋ, ਨਗਰ ਕੀਰਤਨ ਦੀਆਂ ਤਸਵੀਰਾਂ ਵੀ ਚੱਲ ਰਹੀਆਂ ਨੇ, ਤਾਂ ਧਾਰਮਿਕ ਜਿਹੜੇ ਸਮਾਗਮ ਉਲੀਕੇ ਗਏ ਨੇ ਪੰਜਾਬ ਸਰਕਾਰ ਵੱਲੋਂ, ਤਾਂ ਉਹਦੀਆਂ ਤਸਵੀਰਾਂ ਵੀ ਤੁਸੀਂ ਨਾਲ ਦੀ ਨਾਲ ਦੇਖ ਰਹੇ ਹੋ। ਤਾਂ ਆਹ ਪੰਜਾਬ ਸਰਕਾਰ ਵੱਲੋਂ ਇੱਕ ਜਿਹੜਾ ਵੱਡਾ ਜਿਹੜਾ ਉਪਰਾਲਾ ਕੀਤਾ ਗਿਆ, ਜਦੋਂ ਹੀ ਪੰਜਾਬ ਦੀ ਧਰਤੀ ਦੇ ਉੱਪਰ ਯਾਨੀ ਕਿ ਅਨੰਦਪੁਰ ਸਾਹਿਬ ਵਿਖੇ ਨਗਰ ਕੀਰਤਨ ਪਹੁੰਚੇਗਾ ਤਾਂ ਉਹ ਸਾਰਾ ਜਿਹੜਾ ਰੂਟ ਪਲਾਨ ਆ ਪੰਜਾਬ ਸਰਕਾਰ ਸਮੇਂ-ਸਮੇਂ ਤੇ ਜਿਹੜੀ ਹੈ ਜਾਣਕਾਰੀ ਹੈ ਉਹ ਸਾਂਝੀ ਕਰਦੀ ਹੈ ਤੇ ਸਾਂਝੀ ਕਰ ਵੀ ਰਹੀ ਹੈ ਸੋਸ਼ਲ ਮੀਡੀਆ ਦੇ ਜ਼ਰੀਏ। ਤੇ ਨਾਲ ਹੀ ਇਹ ਇੱਕ ਵਿਲੱਖਣ ਜਿਹੜਾ ਦਿਨ ਹੋਵੇਗਾ ਜਦੋਂ ਵਿਧਾਨ ਸਭਾ ਦਾ ਸੈਸ਼ਨ ਜਿਹੜਾ ਇੱਕ ਵੱਖਰਾ ਯਾਨੀ ਕਿ ਕਹਿ ਸਕਦੇ ਹਾਂ ਖਾਲਸੇ ਦੀ ਧਰਤੀ ਦੇ ਉੱਪਰ ਹੋਵੇਗਾ, ਕਿਉਂਕਿ ਕਦੇ ਇਤਿਹਾਸ ਦੇ ਵਿੱਚ ਨਹੀਂ ਹੋਇਆ ਕਿ ਵੱਖਰਾ ਜਿਹੜਾ ਸੈਸ਼ਨ ਆ ਉਹ ਕਹਿ ਸਕਦੇ ਹਾਂ ਕਿ ਰਾਜਧਾਨੀ ਤੋਂ ਅਲੱਗ ਕਿਸੇ ਹੋਰ ਜਗ੍ਹਾ ਤੇ ਜਿਹੜਾ ਸੈਸ਼ਨ ਬੁਲਾਇਆ ਜਾਵੇ। ਤਾਂ ਇਸ ਵਾਰ ਇੱਕ ਵੱਖਰੀ ਜਿਹੜੀ ਤਸਵੀਰ ਆ ਉਹ ਪੰਜਾਬ ਸਰਕਾਰ ਅ, ਦਿਖਾਵੇਗੀ, ਕਿਉਂਕਿ ਉਸ ਸਮੇਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਉਹ ਕੀ ਦ੍ਰਿਸ਼ ਹੋਵੇਗਾ, ਮੰਤਰੀ ਸਾਹਿਬਾਨ ਇਸ ਬਾਰੇ ਕੀ ਜਾਣਕਾਰੀ ਸਾਂਝੀ ਕਰਨਗੇ, ਉਹ ਜਦੋਂ ਇਹ ਸੈਸ਼ਨ ਬੁਲਾਇਆ ਜਾਵੇਗਾ ਤਾਂ ਮੁੜ ਦੁਬਾਰਾ ਤੁਹਾਨੂੰ ਇਸੇ ਸਮੇਂ ਪ੍ਰੋਗਰਾਮ ਬੋਲਦਾ ਪੰਜਾਬ ਦੇ ਵਿੱਚ ਉਹ ਵੀ ਤਸਵੀਰ ਤੁਹਾਨੂੰ ਜਿਹੜੀ ਆ ਸਾਂਝੀ ਕਰਾਂਗੇ। ਹੁਣ ਮੈਨੂੰ ਜਾਣੀ ਕਿ ਅਮਰਜੀਤ ਸਿੰਘ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
This program is sponsored by the Singh Law Office, Bakersfield, for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.